ਤੇ ਆਹ ਹੈ ਉਹ ਸਰਸਾ ਨਦੀ ਜਿੱਥੇ ਕਿਹਾ ਜਾਂਦਾ।
ਸਿਮਰਨ ਅੰਮ੍ਰਿਤ ਵੇਲਾ ਨਿਤਨੇਮ।
ਆਪਾਂ ਦਰਸ਼ਨ ਹੁਣ ਚੈੱਕ ਕਰੋ ਕਿੰਨੀ ਭੀੜ ਹੈ ਯਾਰ, ਸੰਗਤ ਕਾਫੀ ਜ਼ਿਆਦਾ ਹੈ। ਇਹ ਜੀ ਗੁਰਦੁਆਰਾ ਸਾਹਿਬ ਦੇ ਹਾਂ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਹਾਂ gurudwara pariwar vichora sahib। Gurdwara Parivar Vichora Sahib ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਤਾ, ਉਹ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਮਾਰਗ ਤੇ ਬਣਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਾਰਗ ਤੋਂ ਥੋੜ੍ਹਾ ਜਿਹਾ ਪਿੱਛੇ ਹਟਵੇਂ ਬਣਿਆ ਹੋਇਆ ਇਹ ਗੁਰਦੁਆਰਾ ਸਾਹਿਬ। ਚਲੋ ਆਜੋ ਕਰਾਉਂਦੇ ਆ ਤੁਹਾਨੂੰ ਦਰਸ਼ਨ। ਇਹ ਹੈ ਜੀ ਰਸਤਾ ਗੁਰਦੁਆਰਾ ਪਰਿਵਾਰ ਵਿਛੋੜਾ ਨੂੰ ਜਾਣ ਦਾ। ਇਹ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਜਦੋਂ ਆਪਾਂ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਨਾ, ਉਦੋਂ ਖੱਬੇ ਹੱਥ ਨੂੰ ਰਸਤਾ ਕੱਟਦਾ ਆ। ਆਹ ਸਾਹਮਣੇ ਬੋਰਡ ਵੀ ਲੱਗਿਆ ਹੋਇਆ। ਅੱਜ ਕਾਫੀ ਭੀੜ ਹੈ ਗੁਰਦੁਆਰਾ ਸਾਹਿਬ ਅੰਦਰ, ਕਿਉਂਕਿ ਹੁਣ ਸ਼ਹੀਦੀ ਸਭਾ ਸਟਾਰਟ ਹੋਣ ਵਾਲੀ ਹੈ। ਨਾ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੈ, ਤਾਂ ਕਰਕੇ ਪਾਰਕਿੰਗ ਦਾ ਏਰੀਆ ਸਾਰਾ ਫੁੱਲ ਹੈ। ਤੇ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ, ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਆ ਨਾ, ਸੱਜੇ ਹੱਥ ਸਰੋਵਰ ਬਣਿਆ ਹੋਇਆ ਹੈ। ਅੱਜ ਸ਼ਹੀਦੀ ਸਭਾ ਦਾ ਲਾਸਟ ਦਿਨ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਕਾਰੀ ਮਿਲੀ ਆਪਾਂ ਨੂੰ ਇੰਟਰਨੈਟ ਤੋਂ, ਉਹਦੇ ਹਿਸਾਬ ਨਾਲ ਦੱਸ ਰਿਹਾ। ਤੇਰਾਂ ਤਰੀਕ ਨੂੰ ਅਖੰਡ ਪਾਠ ਆਰੰਭ ਹੋਏ ਤੇ ਅੱਜ ਪੰਦਰਾਂ ਤਰੀਕ ਹੈ ਤੇ ਸੰਗਰਾਂਦ ਦਾ ਦਿਹਾੜਾ ਆ, ਤੇ ਅੱਜ ਭੋਗ ਪਾਏ ਜਾਣਗੇ ਗੁਰਦੁਆਰਾ ਸਾਹਿਬ ਵਿੱਚ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਅੱਗੇ ਜਾ ਕੇ, ਕਿਉਂਕਿ ਭੀੜ ਬਹੁਤ ਹੈ ਬਾਹਰ। ਤੇ ਇਹ ਜੀ ਗੁਰਦੁਆਰਾ ਸਾਹਿਬ ਦੇ ਹਾਂ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ ਹੈ। ਤੇ ਬਾਕੀ ਤੁਸੀਂ ਭੀੜ ਅੱਜ ਦੇਖ ਹੀ ਸਕਦੇ ਕਿੰਨੀ ਜ਼ਿਆਦਾ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਸਾਹਮਣੇ ਖੁਸ਼ੀ ਪੇਸ਼ ਕਰਨ ਜਾ ਰਹੇ ਹਾਂ, ਸੋ ਪਿਆਰ ਤੇ ਸਤਿਕਾਰ।
ਜ਼ਿਆਦਾ ਹੈ ਤੇ ਸੰਗਤ ਵੀ ਕਾਫੀ ਜ਼ਿਆਦਾ ਅੱਜ, ਤਾਂ ਕਰਕੇ ਸਾਰਿਆਂ ਨੂੰ ਲਾਈਨਾਂ 'ਚ ਲਾ ਲਾ ਕੇ ਉੱਪਰ ਲੈ ਕੇ ਜਾ ਰਹੇ ਆ। ਤੇ ਬਾਕੀ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਕਿੰਨੀ ਕੁ ਜ਼ਿਆਦਾ ਭੀੜ ਹੈ, ਕਿਉਂਕਿ ਉਚਾਈ ਤੇ ਜ਼ਿਆਦਾ ਪਤਾ ਲੱਗਦਾ। ਹੁਣ ਚੈੱਕ ਕਰੋ ਕਿੰਨੀ ਭੀੜ ਹੈ ਯਾਰ, ਸੰਗਤ ਕਾਫੀ ਜ਼ਿਆਦਾ ਹੈ। ਹੁਣ ਆਪਾਂ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਹਾਂ।
ਸਿਮਰਨ ਅੰਮ੍ਰਿਤ ਵੇਲਾ ਨਿਤ ਨੇਮ ਤੰਦਰੁਸਤੀਆਂ ਦਾਤਾ ਸਾਰੇ ਘਰਾਂ ਪਰਿਵਾਰਾਂ 'ਚ ਮੇਰੇ ਮਾਲਕ ਜੀ ਖੁਸ਼ੀਆਂ ਖੜੇ ਬਖਸ਼ਿਸ਼ ਕਰਨ।
ਆਪਾਂ ਦਰਸ਼ਨ ਕਰਕੇ ਆ ਗਏ ਬਾਹਰ। ਇਹ ਗੁਰਦੁਆਰਾ ਸਾਹਿਬ ਆ।
ਆਓ ਇੱਕ ਵਾਰੀ ਆਪਣਾ ਸ਼ਹੀਦਾਂ ਦੇ ਚਰਨਾਂ ਅੰਦਰ ਸੀਸ ਝੁਕਾਈਏ ਤੇ ਗੱਜ ਕੇ ਸਾਰੀ ਸੰਗਤ ਜੀ ਆਖੋ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਜਿਸ ਪਾਵਨ ਸਥਾਨ ਤੇ ਆਪਾਂ ਬੈਠੇ ਆ, ਇਸ ਪਾਵਨ
ਸਾਹਿਬ ਦੇ ਦਰਸ਼ਨ ਕਰਕੇ ਆ ਗਏ ਤੇ ਆਹ ਉਹ ਸਰਸਾ ਨਦੀ, ਜਿੱਥੇ ਕਿਹਾ ਜਾਂਦਾ ਕਿ ਪਰਿਵਾਰ ਦਾ ਵਿਛੋੜਾ ਪਿਆ ਤਾ। ਇਹ ਪੁੱਛ ਪੁਛਾ ਕੇ ਆਇਆ ਮੈਂ ਵੀ ਉਰੇ ਤੇ ਪਰਮਿਸ਼ਨ ਲੱਤੀ ਤਾਂ ਉਹਨਾਂ ਨੇ ਵੀਡੀਓ ਬਣਾਉਣ ਦਿੱਤੀ ਉਰੇ, ਨਹੀਂ ਇਹ ਵੀਡੀਓ ਉਰੇ ਬਣਾਉਣ ਨਹੀਂ ਦਿੰਦੇ ਹੈਗੇ। ਤੇ ਫਿਲਹਾਲ ਹੁਣ ਇਹ ਨਦੀ ਹੈ ਜਿਹੜੀ ਸੁੱਕੀ ਪਈ ਆ, ਬਹੁਤ ਘੱਟ ਪਾਣੀ ਆਉਂਦਾ। ਕਦੇ ਕਦੇ ਜਦੋਂ ਹੜ੍ਹ ਆਉਂਦੇ ਆ ਬਰਸਾਤਾਂ ਦੇ ਟਾਈਮ 'ਚ, ਉਦੋਂ ਕਹਿੰਦੇ ਪਾਣੀ ਆ ਜਾਂਦਾ। ਅੱਵਲ ਮੈਂ ਇਹਦੇ 'ਚ ਪਾਣੀ ਹੁਣ ਆਉਂਦਾ ਨਹੀਂ ਹੈਗਾ। ਇੱਕ ਉੱਪਰ ਬਣਿਆ ਹੋਇਆ ਇਹਦੇ ਇਹ ਆਹ ਰੇਲ ਦੀ ਪਟੜੀ ਤੇ ਪਰਲੀ ਸਾਈਡ ਮੇਨ ਹਾਈਵੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਜਿਹਨੂੰ ਕਿਹਾ ਜਾਂਦਾ ਆ। ਤੇ ਆਹ ਤੇ ਇੱਧਰਲੀ ਸਾਈਡ ਆਹ ਸੜਕਾਂ ਚੱਲੀ ਜਾਂਦੀਆਂ ਆ ਤੇ ਦੂਜੀ ਸਾਈਡ ਉਹ ਨਦੀ ਚੱਲਦੀ ਹੈ ਜਿਹੜੀ ਪੁਲ ਦੇ ਉੱਪਰ ਬਣਾਈ ਹੋਈ ਹੈ। ਤੇ ਇੱਕ ਸਾਈਡ ਆਹ ਆ ਤੇ ਇਹ ਇਹਦੇ ਥੱਲੇ ਨੂੰ ਜਾਂਦੀ ਹੈ ਤੇ ਉਹ ਦੂਜੀ ਸਾਈਡ ਨਿਕਲ ਜਾਂਦੀ ਤੇ ਉੱਪਰ ਨੂੰ ਇਹਦੀ ਇੱਕ ਹੋਰ ਨਹਿਰ ਨਿਕਲਦੀ ਹੈ ਨਦੀ, ਤੇ ਉਹ ਤੁਹਾਨੂੰ ਦਿਖਾਉਂਦੇ ਆ ਜੋ ਕਿਵੇਂ ਨਿਕਲਦੀ ਹੈ। ਆਹ ਦੇਖੋ ਯਾਰ, ਇਹ ਕੋਈ ਧਰਤੀ ਨੂੰ ਨਹੀਂ, ਇਹ ਸਿਰਫ ਪੁਲ ਬਣਾਇਆ ਵਾ, ਪੁਲ ਦੇ ਉੱਪਰ ਨੂੰ ਇਹ ਨਹਿਰ ਨਿਕਲਦੀ ਹੈ। ਅੱਗੇ ਜਾ ਕੇ ਇਹ ਫੇਰ ਆਪਣਾ ਜ਼ਮੀਨ ਦੇ ਪੱਧਰ ਤੇ ਹੋ ਜਾਂਦੀ ਹੈ ਤੇ ਇਹਦੇ ਥੱਲੇ ਨੂੰ ਵੀ, ਪਾਣੀ ਦੇ ਥੱਲੇ ਨੂੰ ਜਿਹੜੀ ਹੈ ਸਰਸਾ ਨਦੀ ਨਿਕਲਦੀ ਹੈ। ਇਹ ਹੈ ਜੀ ਉਹ ਸਰਸਾ ਨਦੀ ਜਿੱਥੇ ਕਹਿੰਦੇ ਪਰਿਵਾਰ ਦਾ ਵਿਛੋੜਾ ਪਿਆ ਤਾ। ਲਓ ਜੀ, ਹੁਣ ਆਪਾਂ ਚੱਲੀਏ ਘਰ ਨੂੰ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ।